ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੀਤੀਆਂ ਗੱਲਾਂ ਸਮੇਂ ਪੁਰਾਣੇ, ਜੋ ਛੋਲੇ ਬਲਦਾਂ ਨੇ ਖਾਣੇ, ਬਾਪੂ ਨੇ ਮੁੱਠੀ ਭਰ ਜੱਪ ਲਏ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲਏ। ਸਭ ਬਦਲ ਗਈਆਂ ਹੋ ਰਾਵਾਂ, ਭਾਵੇਂ ਅੱਜ ਹੋਰ ਹਵਾਵਾਂ, ਪਰ ਫਿਰ ਵੀ ਮੈਂ ਇਹ ਚਾਹਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਪੀਣਾ ਜਦੋਂ ਪਿਹਾ ਕੇ ਲਿਆਉਣਾ, ਸਾਈਕਲ ਦੇ ਕੈਰੀਅਰ ਨਾ ਹੋਣਾ, ਬੋਰੀ ਡੰਡਿਆਂ ਵਿੱਚ ਫਸਾ ਲੈਣੀ। ਜਦ ਬੋਰੀ ਦਾ ਮੂੰਹ ਖੁੱਲ੍ਹ ਜਾਣਾ, ਡੁੱਲ੍ਹਿਆ ਆਟਾ ਚੁੱਕ ਕੇ ਪਾਣਾ, ਮਾਂ ਲੜਕੀ ਤਾਂ ਝੱਟ ਮਨਾ ਲੈਣੀ। ਇੱਥੇ ਗਾਲਾਂ ਵਿੱਚ ਦੁਆਵਾਂ, ਨਾ ਰੁੱਸਣ ਪੁੱਤਾਂ ਨਾਲ ਮਾਵਾਂ, ਇਸੇ ਲਈ ਮੈਂ ਇਹ ਚਾਹਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੋਹੜਾਂ ਦੀ ਛਾਂ ਪੀਂਘਾਂ ਪਾਵਣ, ਰਲ ਮਿਲ ਜਦ ਮੁਟਿਆਰਾਂ ਗਾਵਣ, ਮੌਸਮ ਵੀ ਰਾਂਝਾ ਬਣ ਗਾਉਂਦਾ ਏ। ਜਦ ਕੋਈ ਇਸ਼ਕ ਕਿਤਾਬ ਫੋਲਦਾ, ਜਦ ਹੱਕਾਂ ਲਈ ਖੂਨ ਖੌਲਦਾ, ਫਤਿਹ ਵਤਨ ਦਾ ਨਾਂ ਫਿਰ ਆਉਂਦਾ ਏ। ਸਭ ਕਿੱਸੇ ਅਤੇ ਕਥਾਵਾਂ ਮੇਰੇ ਦੇਸ ਦੀਆਂ ਰਚਨਾਵਾਂ, ਫਿਰ ਕਿਉਂ ਨਾ ਲੈ ਜਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਓ ਮੇਰਾ ਦੇਸ ਹੋਵੇ ਪੰਜਾਬ, ਓ ਮੇਰਾ ਦੇਸ ਹੋਵੇ ਪੰਜਾਬ, ਓ ਮੇਰਾ ਦੇਸ ਹੋਵੇ ਪੰਜਾਬ।
ਕਾਲਜ ਵੱਲੋਂ ਇੱਥੇ ਆ ਕੇ ਸਾਨੂੰ ਕਾਫੀ ਵਧੀਆ ਲੱਗਿਆ। ਉਸ ਪਾਵਨ ਧਰਤੀ ਤੇ ਆਏ ਹਾਂ ਅਸੀਂ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਆਪਣਾ ਜਨਮ ਅ, ਜ- ਬਚਪਨ ਬਤੀਤ ਕੀਤਾ ਅਤੇ ਇੰਨੇ ਹੀ ਸਫ਼ਰਾਂ ਤੋਂ ਉਹਨਾਂ ਨੇ ਸ਼ੁਰੂ ਹੋ ਕੇ ਦੇਸ਼ ਦੀ ਆਜ਼ਾਦੀ ਦੀ ਲਗਾਮ ਫੜੀ ਹੈ। ਤੇ ਅੱਜ ਜੇ ਅਸੀਂ ਮਤਲਬ ਸੁਤੰਤਰ ਦੇਸ਼ ਦੇ ਵਿੱਚ ਜੀ ਰਹੇ ਹਾਂ, ਉਹ ਸਿਰਫ ਸਰਦਾਰ ਭਗਤ ਸਿੰਘ ਵਰਗੇ ਨੌਜਵਾਨ ਸੂਰਬੀਰਾਂ ਦੀ ਦੇਣ ਕਰਕੇ ਹੀ ਆ। ਸੋ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਬਹੁਤ ਧੰਨਵਾਦ ਜੀ।
ਲੱਗਦਾ ਜਿਹੜੇ ਸ਼ਹੀਦਾਂ ਦੇ ਸੁਪਨੇ ਸਾਕਾਰ ਹੋ ਗਏ ਉਹ?
ਕਿਵੇਂ ਜੀ?
ਸ਼ਹੀਦਾਂ ਦੇ ਸੁਪਨੇ ਜਿਹੜੇ ਦੇਖੇ ਸੀ ਪੰਜਾਬ ਦੇ ਲਈ, ਉਹ ਸਾਕਾਰ ਹੋ ਗਏ ਭਾਰਤ ਦੇ?
ਦੇਖੋ ਜੀ, ਮਤਲਬ ਆਪਾਂ ਜੇ ਗੱਲ ਕਰੀਏ, ਜੇ ਉਹਨਾਂ ਦੇ ਸੁਪਨੇ ਸੀ ਇੱਕ ਸੁਤੰਤਰ ਭਾਰਤ ਦੇ ਸੀਗੇ, ਪਰ ਜੇ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ, ਨੌਜਵਾਨਾਂ ਦਾ ਜ਼ਿਆਦਾ ਰੁਝਾਨ ਹੋ ਗਿਆ ਵਿਦੇਸ਼ਾਂ ਵੱਲ ਨੂੰ। ਵਿਦੇਸ਼ਾਂ ਦੇ ਨਾਲ ਨਾਲ ਇੱਥੋਂ ਦੀ ਨੌਜਵਾਨ ਪੀੜ੍ਹੀ ਦੀ ਜੇ ਆਪਾਂ ਗੱਲ ਕਰੀਏ, ਉਹ ਨਸ਼ਿਆਂ ਦੇ ਵਿੱਚ ਪੈ ਗਏ ਆ। ਸੋ ਲੋੜ ਹੈ ਵੀ ਆਪਾਂ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੀਏ, ਤਾਂ ਜੋ ਮਤਲਬ ਜਿਹੜੇ ਸੁਪਨੇ ਉਹਨਾਂ ਨੇ ਦੇਖੇ ਸੀ ਇੱਕ ਸੁਤੰਤਰ ਦੇਸ਼ ਦੇ ਲਈ, ਉਹ ਅੱਜ ਆਪਾਂ ਪੂਰੇ ਕਰ ਸਕੀਏ।
ਜਿਵੇਂ ਨੌਜਵਾਨ ਪਹਿਲਾਂ ਆਉਂਦੇ ਸੀ, ਲੋਕ ਮੇਲਾ ਹੁੰਦਾ ਸੀ, ਅੱਜ ਲੋਕ ਮੇਲਾ ਘੱਟ ਤੇ ਰਾਜਸੀ ਮੇਲਾ ਜ਼ਿਆਦਾ ਬਣ ਕੇ ਰਹਿ ਗਿਆ ਖਟਕੜ ਕਲਾਂ ਦਾ।
ਹਾਂਜੀ, ਇਹ ਤਾਂ ਹੈ। ਦੇਖੋ, ਮੰਨ ਕੇ ਚੱਲੋ ਵੀ ਇੱਥੇ ਜੇ ਆਪਾਂ ਗੱਲ ਕਰੀਏ, ਪਹਿਲਾਂ ਲੋਕ ਸੀਗੇ ਇਤਿਹਾਸ ਦੇ ਪ੍ਰਤੀ ਜਾਣੂ ਹੁੰਦੇ ਸੀ। ਅੱਜ ਕੱਲ ਕੀ ਹੈ, ਮਤਲਬ ਜੇ ਕੋਈ ਵੱਡਾ ਲੀਡਰ ਆ ਗਿਆ, ਮਤਲਬ ਜ਼ਿਆਦਾ ਜ਼ੋਰ ਦਾ ਹੁੰਦਾ, ਬਸ ਉਹਨਾਂ ਨਾਲ ਇੱਕ ਫੋਟੋ ਹੋ ਜੇ ਤਾਂ ਬਸ ਮਕਸਦ ਪੂਰਾ ਹੋ ਜਾਂਦਾ ਹੈ। ਪਰ ਅੱਜ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਲੋਕਾਂ ਦੀ ਇਹ ਸੋਚ ਬਣ ਕੇ ਰਹਿ ਗਈ ਹੈ। ਪਰ ਜੇ ਪਿਛਲੇ ਸਮਿਆਂ ਦੀ ਜੇ ਆਪਾਂ ਗੱਲ ਕਰੀਏ, ਉਦੋਂ ਮਤਲਬ ਲੋਕਾਂ ਨੂੰ ਸੀਗਾ ਵੀ ਇਤਿਹਾਸ ਪ੍ਰਤੀ ਜਾਣੂ ਹੋਈਏ, ਆਪਣੇ ਬੱਚਿਆਂ ਨੂੰ ਜਾਣੂ ਕਰਵਾਈਏ। ਅੱਜ ਕੱਲ ਜੇ ਆਪਾਂ ਗੱਲ ਕਰੀਏ, ਮਾਂ ਪਿਓ ਹੀ ਨਹੀਂ ਇੱਥੇ ਆਪਦੇ ਬੱਚਿਆਂ ਨੂੰ ਲਿਆਉਣਗੇ, ਮਤਲਬ ਬੱਚਿਆਂ ਨੂੰ ਇਤਿਹਾਸ ਬਾਰੇ ਕਿਵੇਂ ਪਤਾ ਲੱਗੂਗਾ ਜੀ?
ਨੌਜਵਾਨ ਸਾਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਨੌਜਵਾਨ ਸਾਥੀ ਨੂੰ ਇਹੀ ਸੁਨੇਹਾ ਜੀ ਵੀ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਤੇ ਹੋਰ ਚੰਦਰ ਸ਼ੇਖਰ ਆਜ਼ਾਦ ਹੋਰਾਂ ਨੇ ਜਿਹੜੇ ਵੀ ਸੁਪਨੇ ਵੇਖੇ ਸੀ, ਉਹਨਾਂ ਦੇ ਉਸ ਸੁਤੰਤਰ ਭਾਰਤ ਦੇ ਲਈ ਦੇਖੇ ਗਏ ਸੁਪਨੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਪੂਰੇ ਕਰੀਏ ਤੇ ਨ- ਵਿਦੇਸ਼ਾਂ ਵੱਲ ਨੂੰ ਰੁਝਾਨ ਘਟਾਈਏ, ਨਸ਼ਿਆਂ ਤੋਂ ਦੂਰ ਰਹੀਏ। ਇਹੀ ਮੇਰੀ ਬੇਨਤੀ ਹੈ।
ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜਮ ਭਗਤ ਸਿੰਘ ਦਾ ਜੋ ਪਿੰਡ ਹੈ, ਉੱਥੇ ਆ ਕੇ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਪਰ, ਅੱਜ ਉਹਨਾਂ ਦਾ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਹੈ ਔਰ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਉੱਚੀ ਸੋਚ ਨੂੰ ਲੈ ਕੇ, ਉਹਨਾਂ ਨੇ ਜਦੋਂ ਆਪਣੀ ਸਰਕਾਰ ਉਹਨਾਂ ਨੇ ਬਣਾਈ ਸੀ, ਉਹਨਾਂ ਇਸ ਪਿੰਡ ਦੇ ਉੱਪਰ ਆ ਕੇ ਸਾਰੀ ਸਰਕਾਰ ਨੇ ਸਹੁੰ ਚੁੱਕੀ ਸੀ। ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜੋ ਪੰਜਾਬ ਵਿੱਚ ਹੈ, ਇਹ ਸ਼ਹੀਦ ਆਜਮ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲ ਰਹੀ ਹੈ। ਔਰ ਹਮੇਸ਼ਾ ਸਾਡੇ ਮਨ ਦੇ ਵਿੱਚ ਰਹਿੰਦਾ ਹੈ ਕਿ ਜਿਵੇਂ ਸ਼ਹੀਦ ਆਜਮ ਭਗਤ ਸਿੰਘ ਜੀ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਆਪਣੇ ਸਾਥੀਆਂ ਸਮੇਤ ਰਾਜਗੁਰੂ, ਉਹਦੇ ਨਾਲ ਨਾਲ ਸੁਖਦੇਵ, ਜਿਨ੍ਹਾਂ ਨੇ ਹੱਸ ਹੱਸ ਕੇ ਫਾਂਸੀਆਂ ਨੂੰ ਚੁੰਮ ਕੇ ਆਪਣੀ ਕੁਰਬਾਨੀ ਦਿੱਤੀ। ਔਰ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਦੇਸ਼ ਦੀ ਬਿਹਤਰੀ ਲਈ, ਹੁਣ ਤੇ ਸਾਨੂੰ ਜੀਣਾ ਹੈ, ਅਸੀਂ ਆਪਣੇ ਦੇਸ਼ ਦੀ ਬਿਹਤਰੀ ਲਈ ਜੀਣਾ ਹੈ ਔਰ ਸਾਨੂੰ ਹਮੇਸ਼ਾ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਬਹੁਤ ਬਹੁਤ।
ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਰਿਆ ਵਗ ਰਿਹਾ, ਉਹਦੇ ਬਾਰੇ ਕੀ ਵਿਚਾਰ?
ਦੇਖੋ, ਮਾਨ ਸਾਹਿਬ ਨੇ ਜਦੋਂ ਸਰਕਾਰ ਸਾਡੀ ਬਣੀ ਸੀ, ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਸਰਕਾਰ ਆਉਣ ਦੇ ਬਾਅਦ ਜੋ ਹੈ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਸਾਥੀਓ, ਇਹ ਗੱਲ ਠੀਕ ਹੈ ਕਿ ਕੋਈ ਵੀ ਜਿਹੜੀ ਬੁਰਾਈ ਹੈਗੀ ਹੈ, ਅਗਰ ਸਾਡੇ ਬੁਰਾਈ ਇੱਥੇ ਆਉਂਦਿਆਂ ਪੱਚੀ ਪੰਜਾਹ ਸਾਲ ਲੱਗ ਗਏ ਤੇ ਉਹਦੇ ਬਾਅਦ ਅਗਰ ਉਸ ਨੂੰ ਖਤਮ ਹੀ ਕਰਨਾ ਹੈ, ਸਾਡੀ ਸਰਕਾਰ ਨੂੰ ਬਣਿਆ ਸਿਰਫ ਢਾਈ ਸਾਲ ਹੋਏ ਹਨ। ਇਸ ਕਰਕੇ ਅਸੀਂ ਬਹੁਤ ਸਾਰੇ, ਤੁਸੀਂ ਦੇਖਿਆ ਹੋਣਾ, ਰੋਜ਼ ਬੰਦੇ ਜੋ ਹਨ ਨਸ਼ਾ ਤਸਕਰ ਫੜੇ ਜਾ ਰਹੇ ਹਨ। ਹਜ਼ਾਰਾਂ ਨਸ਼ਾ ਤਸਕਰ ਅਸੀਂ ਜੇਲ੍ਹਾਂ 'ਚ ਪਾ ਚੁੱਕੇ ਹਾਂ। ਅਸੀਂ ਬੀੜਾ ਚੁੱਕਿਆ ਹੈ, we are committed with the public ਕਿ ਅਸੀਂ ਨਸ਼ੇ ਦਾ ਖਾਤਮਾ ਕਰਨਾ ਹੀ ਕਰਨਾ ਹੈ। ਇਹਦੇ ਵਿੱਚ ਦੇਰ ਤੇ ਹੋ ਸਕਦੀ ਹੈ, ਪਰ ਇਹਦਾ ਖਾਤਮਾ ਜ਼ਰੂਰ ਹੋਏਗਾ। ਮਾਨ ਸਾਹਿਬ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਜਵਾਨੀ ਲਈ ਹਮੇਸ਼ਾ ਚਿੰਤਤ ਨੇ ਔਰ ਉਹਨਾਂ ਦੇ ਮਨ ਵਿੱਚ ਇਹੋ ਹੀ ਹੈ ਕਿ ਜੋ ਸਾਡਾ ਪੰਜਾਬ ਹੈ ਖੁਸ਼ਹਾਲ ਪੰਜਾਬ ਹੋਵੇ, ਸਾਡੇ ਜੋ ਨੌਜਵਾਨ ਨੇ ਉਹਨਾਂ ਦਾ ਭਵਿੱਖ ਸੁਨਹਿਰੀ ਹੋਏ। ਐਸੀ ਕੰਮ।
ਜਿਹੜੀਆਂ ਬੀਬੀਆਂ ਵਾਲਾ ਹਜ਼ਾਰ ਰੁਪਈਆ ਉਡੀਕ ਰਹੀਆਂ, ਉਹ ਕਦੋਂ ਤੱਕ ਆ ਰਿਹਾ ਹੈ?
ਦੇਖੋ, ਜਿਹੜਾ ਹੈਗਾ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ, ਸਰਕਾਰ ਬਣਨ ਦੇ ਬਾਅਦ ਅਸੀਂ ਇੱਕ ਇੱਕ ਹਜ਼ਾਰ ਰੁਪਇਆ ਜੋ ਸਾਰੀਆਂ ਭੈਣਾਂ ਨੂੰ ਦੇਵਾਂਗੇ। ਸੋ ਸਰਕਾਰ ਨੂੰ ਬਣਿਆ ਢਾਈ ਸਾਲ ਹੋਇਆ ਹੈ, ਜਿੱਥੇ ਅਸੀਂ ਹੋਰ ਇਤਨੇ ਵੱਡੇ ਵਾਅਦੇ ਪੂਰੇ ਕੀਤੇ ਹਨ, ਪੰਜਾਹ ਹਜ਼ਾਰ ਪਰਿਵਾਰਾਂ ਨੂੰ ਇੱਕ ਇੱਕ ਨੌਕਰੀ ਦਿੱਤੀ ਹੈ। ਉਹਨਾਂ ਨਾਲ ਪੰਜਾਹ ਹਜ਼ਾਰ ਘਰਾਂ ਦੇ ਵਿੱਚ ਅੱਜ ਜੋ ਦੀਵਾ ਜਲ ਰਿਹਾ ਹੈ, ਜੋ ਅੱਜ ਉੱਥੇ ਚੁੱਲ੍ਹ ਜਲ ਰਹੀ ਹੈ, ਜੋ ਪੰਜਾਬ ਦੇ ਵਿੱਚ ਅੱਜ ਘਰ ਦੇ ਵਿੱਚ ਸਾਰਿਆਂ ਦੀ ਖੁਸ਼ਹਾਲੀ ਆਈ ਹੈ, ਉਹਦੇ ਨਾਲ ਨਾਲ ਹਜ਼ਾਰ ਰੁਪਏ ਦਾ ਵਾਅਦਾ ਵੀ ਕੀਤਾ ਹੈ ਵੀ ਅਸੀਂ ਪੂਰਾ ਕਰਾਂਗੇ। ਇਹ ਚ ਕੋਈ।
ਰੂਪ ਚ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਘਰ ਗਏ ਆ ਔਰ ਉੱਥੋਂ ਅਸੀਂ ਫਿਰ ਆ ਕੇ ਸਮਾਰਕ ਤੇ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਆ। ਉਹ 'ਚ ਸ਼ਰਧਾਂਜਲੀ ਚ ਮੈਂ ਦੋ ਤਿੰਨ ਗੱਲਾਂ ਦਾ ਮੈਸੇਜ ਆਪਣੇ ਵੱਲੋਂ ਤਾਂ being a National President of All India Medical Practitioner Federation and Chairman of Medical Practitioner Association Punjab, ਇਹ ਮੈਸੇਜ ਦਿੱਤਾ ਕਿ ਜੇ ਸ਼ਹੀਦ ਭਗਤ ਸਿੰਘ ਅੱਜ ਵੀ ਅਸੀਂ ਇਕੱਠੇ ਹੋਏ ਆ ਸਾਰੇ ਹੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸ਼ਹੀਦ ਭਗਤ ਸਿੰਘ ਵਾਂਗ ਕਲਮ ਚੁੱਕੋ, ਅੱਜ ਸ਼ਾਮ ਨੂੰ ਭਾਵੇਂ ਦੋ ਅੱਖਰ ਲਿਖੋ ਭਗਤ ਸਿੰਘ ਲਈ, ਕਿਸੇ ਮਹਾਨ ਹੋਰ ਨਾਇਕ ਲਈ ਲਿਖੋ, ਡਾਕਟਰ ਅੰਬੇਡਕਰ ਲਈ ਲਿਖੋ, ਭਗਤ ਸਿੰਘ ਲਈ ਲਿਖੋ, ਹੋਰ ਬੜੇ ਗੁਰੂਆਂ ਪੀਰਾਂ ਤੇ ਲਿਖੋ, ਲਿਖੋ ਅੱਜ ਜ਼ਰੂਰ ਲਿਖੋ। ਇਹ ਮੈਂ ਮੈਸੇਜ ਦਿੱਤਾ ਉਹਨਾਂ ਨੂੰ। ਸੋ ਬਾਕੀ ਅਸੀਂ ਵੀਹ ਸਾਲ ਤੋਂ ਆ ਰਹੇ ਹਾਂ। ਦੋ ਦਿਨ ਸਾਡੇ ਵਿਸ਼ੇਸ਼ ਹੀ ਹੁੰਦੇ ਆ ਜਥੇਬੰਦੀ ਦੇ ਲਈ। ਅਸੀਂ ਤੇਈ ਮਾਰਚ ਨੂੰ ਤੇ ਅਠਾਈ ਜਿਹੜਾ ਸਤੰਬਰ ਨੂੰ ਹਰ ਸਾਲ ਵੀਹ ਸਾਲ ਤੋਂ ਆਉਂਦੇ ਆ ਤੇ ਆਪਣੀ ਜਿਹੜੀ ਗੱਲ ਹੈ ਰੱਖਦੇ ਆ ਔਰ ਸ਼ਰਧਾਂਜਲੀ ਭੇਟ ਕਰਦੇ ਆ, ਪ੍ਰਣ ਕਰਦੇ ਆ ਕਿ ਉਹਦੇ ਪੂਰਨਿਆਂ ਤੇ ਚੱਲੀਏ ਤੇ ਤਾਂ ਹੀ ਜਿੱਤ ਸਕਦੇ ਆ। ਤਾਂ।